ਕਿਉਂ ਡਰ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ? ਕਿਉਂ ਉਹਨਾਂ ਨੇ ਆਪਣੇ ਪੈਰ ਪਿੱਛੇ ਖਿੱਚ ਲਏ Bikram Majithia ਤੋਂ? ਗਨੀਵ ਕੌਰ ਮਜੀਠੀਆ ਵੱਲੋਂ ਹੀ ਭੱਜ ਦੌੜ ਕੀਤੀ ਜਾ ਰਹੀ ਹੈ Bikram Majithia ਨੂੰ ਲੈ ਕੇ। ਨਾ ਤੇ ਸੁਖਬੀਰ ਸਿੰਘ ਬਾਦਲ ਤੇ ਨਾ ਬੀਬਾ ਹਰਸਿਮਰਤ ਕੌਰ ਬਾਦਲ ਭੱਜ ਦੌੜ ਕਰ ਰਹੇ ਨੇ Bikram Majithia ਦੇ ਪਿੱਛੇ। ਕੌਣ ਹੈ ਬਿੱਟੂ ਔਲਖ, ਜਿਹੜੇ ਵਾਰ-ਵਾਰ ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਦੇ ਰਹੇ ਨੇ ਅਤੇ ਖੁਲਾਸੇ ਕਰ ਰਹੇ ਨੇ Bikram Majithia ਦੇ, Bikram Majithia ਦੇ ਵੱਲੋਂ ਬਣਾਈਆਂ ਗਈਆਂ ਜਾਇਦਾਦਾਂ, ਕੀਤੀ ਗਈ ਨਸ਼ਾ ਤਸਕਰੀ, ਇੰਟਰਨੈਸ਼ਨਲ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਸੀ, ਉਹਨਾਂ ਦੇ ਵੀ ਖੁਲਾਸੇ ਜਿਹੜੇ ਬਿੱਟੂ ਔਲਖ ਵੱਲੋਂ ਕੀਤੇ ਜਾ ਰਹੇ ਨੇ। ਮਨੀ ਲਾਂਡਰਿੰਗ ਨੂੰ ਲੈ ਕੇ 10 ਸਾਲ ਦੀ ਸਜ਼ਾ ਜਿਹੜੀ ਹੈ ਬਿੱਟੂ ਔਲਖ ਨੂੰ ਹੋਈ ਵੀ ਹੈ। ਉਹਨਾਂ ਦੀ ਧਰਮ ਪਤਨੀ ਤੇ ਵੀ ਮਨੀ ਲਾਂਡਰਿੰਗ ਦਾ ਕੇਸ ਚੱਲ ਰਿਹਾ ਹੈ, ਜਿਸ ਦੀ ਉਹ ਸਜ਼ਾ ਹੈ 3 ਸਾਲ ਦੀ। ਕਿਸੇ ਵੀ ਸਮੇਂ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ। ਜ਼ਮਾਨਤ ਤੇ ਬਿੱਟੂ ਔਲਖ ਅਤੇ ਬਿੱਟੂ ਔਲਖ ਦੀ ਧਰਮ ਪਤਨੀ ਜਿਹੜੇ ਨੇ ਬਾਹਰ ਆਏ ਹੋਏ ਨੇ ਜ਼ਮਾਨਤ ਲੈ ਕੇ, ਕਿਸੇ ਵੀ ਸਮੇਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ। ਇਸ ਤੋਂ ਪਹਿਲਾਂ ਉਹ ਵੱਡੇ ਖੁਲਾਸੇ ਕਰ ਰਹੇ ਨੇ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ, ਬਾਦਲ ਦਾ ਕਹਿੰਦਾ ਕਿ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਅਸੀਂ ਧਰਨਿਆਂ ਤੋਂ ਨਹੀਂ ਡਰਦੇ, ਜੇਲ੍ਹਾਂ ਤਾਂ ਸਾਡੇ ਖੂਨ ਦੇ ਵਿੱਚ ਨੇ। ਲੇਕਿਨ ਇਸ ਦੇ ਬਾਵਜੂਦ ਇੱਕ ਵਾਰ ਚੁਣੌਤੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਉਸ ਤੋਂ ਬਾਅਦ ਬਿਲਕੁਲ ਸਾਇਲੈਂਟ ਮੋਡ ਤੇ ਹੋ ਗਿਆ Sukhbir Badal, Balwinder Singh Bhundar, doctor Daljit Singh Cheema, Virsa Singh Valtoha, Sikandar Singh Maluka ਅਤੇ ਸਰਬਜੀਤ ਸਿੰਘ ਝਿੰਜਰ। ਸਿਰਫ ਗਨੀਵ ਕੌਰ ਮਜੀਠੀਆ ਭੱਜ ਦੌੜ ਕਰ ਰਹੇ ਨੇ। ਅਰਸ਼ਦੀਪ ਸਿੰਘ ਕਲੇਰ ਤਾਂ ਵਾਰ-ਵਾਰ ਰੌਲਾ ਪਾ ਰਹੇ ਨੇ ਕਿ ਭਾਈ ਜਿਹੜੇ Bikram Majithia ਨੇ ਉਹ ਬਿਲਕੁਲ ਨਿਰਦੋਸ਼ ਨੇ। ਲੇਕਿਨ ਜਿਹੜੀ ਰਿਪੋਰਟ ਹੈ ਉਹ ਕਹਿੰਦੇ ਨੇ ਜਦੋਂ ਅਸੀਂ 14 ਦਿਨਾਂ ਦਾ ਨਿਆਂਇਕ ਹਿਰਾਸਤ ਖਤਮ ਹੋਵੇਗੀ, ਚਲਾਨ ਪੇਸ਼ ਕਰਾਂਗੇ। ਯਾਨੀ ਕਿ ਜਿਸ ਦਿਨ ਚਲਾਨ ਪੇਸ਼ ਕੀਤਾ ਜਾਵੇਗਾ Bikram Majithia ਨੂੰ ਲੈ ਕੇ, ਉਸ ਦਿਨ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਕੀ ਪੰਜਾਬ ਦਾ ਮੁੱਖ ਮੰਤਰੀ ਗਲਤ ਹੈ ਜਾਂ Bikram Majithia ਗਲਤ ਹੈ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਕਿ ਜੋ ਕੁਝ ਵੀ ਤੁਸੀਂ Bikram Majithia ਦੇ ਖਿਲਾਫ ਕੀਤਾ, ਇਹ ਨਿੰਦਣਯੋਗ ਨਹੀਂ, ਇਹ ਪ੍ਰਸ਼ੰਸਾਯੋਗ ਹੈ, ਇਹ ਅਖਲਾਕੀ ਹੱਕ ਸੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ ਦੀਆਂ ਮਾਵਾਂ ਅਤੇ ਪੰਜਾਬ ਦੀਆਂ ਭੈਣਾਂ ਦੀਆਂ ਜਿਨ੍ਹਾਂ ਨੇ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਤੇ ਉਹ ਉਹਨਾਂ ਦੇ ਲੱਖਾਂ ਪੁੱਤਰਾਂ ਨੂੰ ਮਾਰ ਕੇ ਤੇ ਉਹ ਕਹਿੰਦੇ ਨੇ ਕਿ ਐਸ਼ ਪ੍ਰਸਤੀਆਂ ਕਰੀਏ। ਉਹ ਕਹਿੰਦਾ ਮੈਂ ਪੰਜਾਬ ਦੀ ਧਰਤੀ ਤੇ ਨਸ਼ਾ ਬਿਲਕੁਲ ਬਰਦਾਸ਼ਤ ਨਹੀਂ ਕਰਦਾ, ਉਹ ਵੀ ਚਿੱਟੇ ਵਰਗਾ, ਜਿਹਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ। ਇਹ ਮੌਤਾਂ ਦੇ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵਾਲੇ ਨੇ। ਅਸੀਂ ਤਾਂ ਅਹਿਮ ਕਦਮ ਚੁੱਕੇ ਹੋਏ ਨੇ ਨਸ਼ਾ ਨੂੰ ਲੈ ਕੇ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਦੀ ਅਸੀਂ ਗੱਲ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੈਰ ਪਿਛਾਂਹ ਕਿਉਂ ਖਿੱਚ ਲਏ। ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇ ਵਜੋਂ ਉਹ ਸਾਲਾ ਨੇ, Bikram Majithia ਦੀ ਸੱਕੀ ਭੈਣ ਹੈ ਬੀਬਾ ਹਰਸਿਮਰਤ ਕੌਰ ਬਾਦਲ, ਲੇਕਿਨ ਕੋਈ ਧਰਨਾ ਨਹੀਂ, ਕੋਈ ਰੋਸ ਪ੍ਰਦਰਸ਼ਨ ਨਹੀਂ, ਕੋਈ ਬਿਆਨਬਾਜ਼ੀ ਨਹੀਂ। It means ਕਿਤੇ ਨਾ ਕਿਤੇ ਜਾ ਕੇ ਸੁਖਬੀਰ ਸਿੰਘ ਬਾਦਲ ਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨੀਆਂ ਪੈ ਸਕਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਬਿੱਟੂ ਔਲਖ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰੀ ਹੈਲੀਕਾਪਟਰ ਦੀ ਵਰਤੋਂ ਕੀਤੀ ਗਈ ਸੱਤੇ ਅਤੇ ਪਿੰਦੀ ਵੱਲੋਂ। ਹਾਲਾਂਕਿ ਇਹ ਕੰਮ ਹੁੰਦਾ ਹੈ ਮੁੱਖ ਮੰਤਰੀ ਦਾ, ਚੀਫ ਜਿਹਦੇ ਕੋਲ ਗ੍ਰਹਿ ਮੰਤਰਾਲਾ ਹੁੰਦਾ ਹੈ, ਜਾਂ ਕੋਈ ਕੈਬਨਿਟ ਮੰਤਰੀ ਹੁੰਦਾ, ਜਾਂ ਕੋਈ ਐਡਵੋਕੇਟ ਹੁੰਦਾ ਹੈ, ਸੌਰੀ, ਵਿਧਾਇਕ ਹੁੰਦਾ ਹੈ। ਇਹ ਉਹ ਸਰਕਾਰੀ ਪ੍ਰਾਪਰਟੀ, ਸਰਕਾਰੀ ਹਵਾਈ ਜਹਾਜ਼, ਹੈਲੀਕਾਪਟਰ ਜਿਹੜਾ ਵਰਤ ਸਕਦੇ ਨੇ, ਲੇਕਿਨ ਸੱਤੇ ਅਤੇ ਪਿੰਦੀ ਵੱਲੋਂ ਹੈਲੀਕਾਪਟਰ ਕਿਉਂ ਵਰਤੇ ਗਏ? ਇਸ ਉੱਤੇ ਲੈ ਕੇ ਯਾਨੀ ਕਿ ਸਰਕਾਰੀ ਵਹੀਕਲ ਦੀ, ਸਰਕਾਰੀ ਹੈਲੀਕਾਪਟਰ ਦੀ ਦੁਰਵਰਤੋਂ ਕੀਤੀ ਗਈ ਪੰਜਾਬ ਦੇ ਵਿੱਚ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸੀ, ਸੁਖਬੀਰ ਸਿੰਘ ਬਾਦਲ ਵੱਲੋਂ ਅਤੇ Bikram Majithia ਵੱਲੋਂ ਅਤੇ ਸੱਤਾ ਤੇ ਪਿੰਦੀ ਵੱਲੋਂ। ਹਾਲਾਂਕਿ ਇਹਨਾਂ ਦਾ ਕੋਈ ਸਰਕਾਰ ਦੇ ਨਾਲ ਲੈਣਾ ਦੇਣਾ ਨਹੀਂ। ਈਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ, ਜਦੋਂ ਇਹਨਾਂ ਨੇ ਘਰ ਦੇ ਵਿੱਚ ਪਨਾਹ ਦਿੱਤੀ ਹੋਈ ਸੀ ਤੇ ਬੋਨੀ ਅਜਨਾਲਾ ਨੇ ਤਾਂ ਚਿੱਠੀ ਲਿਖੀ ਸੀ ਪੰਜਾਬ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਬਈ ਆਪਣੇ ਬੰਦੇ ਹੀ ਨਸ਼ਾ ਤਸਕਰੀ ਦਾ ਪੰਜਾਬ ਦੇ ਵਿੱਚ ਕੰਮ ਕਰਾ ਰਹੇ ਨੇ। ਇਹ ਬੋਨੀ ਅਜਨਾਲਾ ਦੇ ਖੁਦ ਦੇ ਬਿਆਨ ਨੇ। ਤੇ ਬੋਨੀ ਅਜਨਾਲਾ ਦੇ ਖੁਦ ਦੇ ਬਿਆਨ ਨੇ, ਇੱਥੇ ਲੈ ਕੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਕਹਿੰਦਾ ਕਿ ਉਹ ਤਾਂ ਸਕੇ ਭਰਾ ਦੱਸਦੇ ਸੀ। ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਸਿਰਫ ਮਾਮਲਾ ਦਬਾਇਆ ਗਿਆ ਤੇ ਸੁਖਬੀਰ ਸਿੰਘ ਬਾਦਲ ਵੱਲੋਂ, ਕਿਉਂਕਿ ਰਿਸ਼ਤੇ ਦੇ ਵਿੱਚ ਉਹਨਾਂ ਦੇ ਬ੍ਰਦਰ ਇਨ ਲਾ ਸੀ। ਇਸ ਕਰਕੇ ਹੁਣ ਰੌਲਾ ਪਾਇਆ ਜਾ ਰਿਹਾ ਹੈ ਕਿ ਭਾਈ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਕਿ ਮੈਂ ਨਿਰਦੋਸ਼ ਹਾਂ, ਤੇ ਦੂਸਰੇ ਪਾਸੇ ਕਿਸੇ ਵੀ ਸਮੇਂ ਪੰਜਾਬ ਜਿਹੜੀ ਵਿਜੀਲੈਂਸ ਦਾ ਵਿਭਾਗ ਹੈ, ਉਸ ਨੂੰ ਕਿਸੇ ਵੀ ਸਮੇਂ ਖੁੱਲ੍ਹੀ ਛੁੱਟੀ ਦੇ ਸਕਦੀ ਹੈ ਕਿ ਇਨਵੈਸਟੀਗੇਸ਼ਨ ਕਰੋ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਪਰਿਵਾਰ ਦੀ, ਅਤੇ ਜਿਹੜੀ ਸਰਕਾਰੀ ਚੀਜ਼ਾਂ ਨੂੰ ਜਿਹੜਾ ਯੂਜ਼ ਕੀਤਾ ਗਿਆ, ਉਸ ਨੂੰ ਲੈ ਕੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਜੇਕਰ ਹੁਣ ਇਹਨਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਕੋਈ ਪਾ ਰਿਹਾ ਹੈ, ਉਹ ਨੇ ਬਿੱਟੂ ਔਲਖ ਅਤੇ ਬਿੱਟੂ ਔਲਖ ਦਾ ਪਰਿਵਾਰ। ਧੰਨਵਾਦ।